ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਜਾਣ ਸਮੇਂ ਸਾਨੂੰ ਕਿੰਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ, ਆਓ ਜਾਣਦੇ ਹਾਂ। ਜਦੋਂ ਇਨਸਾਨ ਗੁਰਦੁਆਰੇ ਦੇ ਦਰ 'ਤੇ ਪੈਰ ਰੱਖਦਾ ਹੈ, ਉਹ ਕੇਵਲ ਇੱਕ ਇਮਾਰਤ ਵਿੱਚ ਨਹੀਂ ਜਾਂਦਾ, ਉਹ ਰੱਬ ਦੀ ਹਜ਼ੂਰੀ ਵਿੱਚ ਪੈਰ ਰੱਖਦਾ ਹੈ। ਉੱਥੇ ਹਵਾ ਵਿੱਚ ਨਾਮ ਦੀ ਸੁਗੰਧ ਹੁੰਦੀ ਹੈ, ਰੌਸ਼ਨੀ ਵਿੱਚ ਗੁਰੂ ਦੀ ਜੋਤ ਚਮਕਦੀ ਹੈ ਤੇ ਹਰ ਇੱਕ ਸ਼ਬਦ ਅੰਦਰੋਂ ਰੂਹ ਨੂੰ ਜਗਾਉਂਦਾ ਹੈ। ਗੁਰਦੁਆਰੇ ਦੀ ਮਿੱਟੀ ਵਿੱਚ ਉਹ ਪਵਿੱਤਰਤਾ ਹੈ ਜੋ ਮਨੁੱਖ ਦੇ ਅਹੰਕਾਰ ਨੂੰ ਖਤਮ ਕਰ ਦਿੰਦੀ ਹੈ। ਪਰ ਹਾਜ਼ਰੀ ਸਿਰਫ ਸਰੀਰ ਦੀ ਨਹੀਂ ਹੁੰਦੀ, ਹਾਜ਼ਰੀ ਮਨ ਦੀ ਹੁੰਦੀ ਹੈ। ਬਹੁਤ ਵਾਰੀ ਸਰੀਰ ਤਾਂ ਗੁਰਦੁਆਰੇ ਵਿੱਚ ਆ ਜਾਂਦਾ ਹੈ, ਪਰ ਮਨ ਦੁਨੀਆ ਦੇ ਵਿੱਚ ਹੀ ਫਸਿਆ ਰਹਿੰਦਾ ਹੈ। ਅਸਲ ਹਾਜ਼ਰੀ ਉਦੋਂ ਹੁੰਦੀ ਹੈ ਜਦੋਂ ਮਨ ਵੀ ਆਵੇ, ਜਦੋਂ ਵਿਚਾਰ ਵੀ ਚੁੱਪ ਹੋ ਜਾਣ ਤੇ ਗੁਰੂ ਦੀ ਜੋਤ ਦੇ ਸਾਹਮਣੇ ਸਿਰਫ ਸ਼ਾਂਤੀ ਰਹਿ ਜਾਵੇ। ਜਦੋਂ ਦਰਬਾਰ ਵਿੱਚ ਦਾਖਲ ਹੋਣਾ ਹੋਵੇ, ਉਦੋਂ ਪਹਿਲਾਂ ਸਰੀਰ ਨੂੰ ਤਿਆਰ ਕਰੋ, ਸਿਰ ਢੱਕੋ, ਪੈਰ ਧੋਵੋ, ਹੱਥ ਮੂੰਹ ਸਾਫ਼ ਕਰੋ ਤੇ ਮਨ ਵਿੱਚ ਸ਼ੁਕਰਾਨਾ ਭਰੋ। ਜੁੱਤੀਆਂ ਉਤਾਰਨਾ ਸਿਰਫ ਸਫਾਈ ਨਹੀਂ, ਅਹੰਕਾਰ ਉਤਾਰਨਾ ਸਭ ਤੋਂ ਵੱਡੀ ਸਫਾਈ ਹੈ। ਸਿਰ ਢੱਕਣਾ ਸਿਰਫ ਰਿਵਾਜ ਨਹੀਂ, ਸਤਿਕਾਰ ਹੈ। ਗੁਰਦੁਆਰੇ ਦੀ ਹਾਜ਼ਰੀ ਵਿੱਚ ਸਾਫ਼ ਸਰੀਰ ਨਾਲ ਸਾਫ਼ ਦਿਲ ਵੀ ਲੈ ਕੇ ਜਾਓ। ਦਰਬਾਰ ਸਾਹਿਬ ਵਿੱਚ ਗੁਰਬਾਣੀ ਦੀ ਧੁਨੀ ਗੂੰਜਦੀ ਹੈ। ਉਹ ਸਿਰਫ ਰਾਗ ਨਹੀਂ, ਉਹ ਰੱਬ ਦੀ ਆਵਾਜ਼ ਹੁੰਦੀ ਹੈ। ਜਦੋਂ ਉਹ ਧੁਨ ਕੰਨਾਂ ਵਿੱਚ ਪੈਂਦੀ ਹੈ ਤਾਂ ਰੂਹ ਅੰਦਰੋਂ ਖਿੜ ਜਾਂਦੀ ਹੈ। ਉਸ ਵੇਲੇ ਮੋਬਾਇਲ ਦੀ ਸਕਰੀਨ ਨਹੀਂ, ਗੁਰਬਾਣੀ ਦੇ ਅਰਥ ਦੇਖੋ। ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਚੁੱਪ ਰਿਹਾ ਕਰੋ, ਕਿਉਂਕਿ ਗੁਰੂ ਆਪ ਬੋਲ ਰਿਹਾ ਹੁੰਦਾ ਹੈ। ਇੱਕ ਸ਼ਬਦ ਵੀ ਜੇ ਮਨ ਵਿੱਚ ਵਸ ਗਿਆ ਤਾਂ ਉਹ ਸਾਡੀ ਪੂਰੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਗੁਰਦੁਆਰੇ ਵਿੱਚ ਜਦੋਂ ਕੜਾਹ ਪ੍ਰਸਾਦ ਮਿਲਦਾ ਹੈ, ਉਹ ਸਿਰਫ ਮਿੱਠਾ ਨਹੀਂ, ਉਹ ਬਰਕਤ ਹੁੰਦੀ ਹੈ। ਦੋਵਾਂ ਹੱਥਾਂ ਨਾਲ ਲਵੋ, ਸ਼ੁਕਰਾਨਾ ਕਰੋ ਤੇ ਦਿਲ ਵਿੱਚ ਅਰਦਾਸ ਕਰੋ, ਹੇ ਵਾਹਿਗੁਰੂ, ਜੋ ਤੂੰ ਦਿੱਤਾ ਉਹ ਤੇਰੀ ਕਿਰਪਾ ਹੈ। ਲੰਗਰ ਹਾਲ ਵਿੱਚ ਬੈਠਣਾ ਸਿੱਖੀ ਦਾ ਸਭ ਤੋਂ ਵੱਡਾ ਪਾਠ ਹੈ। ਉੱਥੇ ਕੋਈ ਵੱਡਾ ਨਹੀਂ ਤੇ ਕੋਈ ਛੋਟਾ ਨਹੀਂ, ਸਭ ਇੱਕ ਹੀ ਹੁੰਦੇ ਨੇ ਤੇ ਇੱਕ ਹੀ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਦੇ ਨੇ ਤੇ ਗੁਰੂ ਦੀ ਬਰਾਬਰੀ ਦੀ ਸਿੱਖਿਆ ਜੀਵਤ ਹੋ ਜਾਂਦੀ ਹੈ। ਜੋ ਸੇਵਾ ਕਰਦਾ ਹੈ, ਉਹ ਅਸਲ ਵਿੱਚ ਰੱਬ ਦੀ ਸੇਵਾ ਕਰਦਾ ਹੈ। ਜੋ ਖਾਣਾ ਖਾਂਦਾ ਹੈ, ਉਹ ਗੁਰੂ ਦੀ ਦਾਤ ਲੈ ਰਿਹਾ ਹੁੰਦਾ ਹੈ। ਗੁਰਦੁਆਰਾ ਉਹ ਥਾਂ ਹੈ ਜਿੱਥੇ ਅਸੀਂ ਆਪਣੀ ਰੂਹ ਨੂੰ ਮਿਲਣ ਆਉਂਦੇ ਹਾਂ। ਇਹ ਉਹ ਦਰ ਹੈ ਜਿੱਥੇ ਹਰੇਕ ਚਿੰਤਾ ਖਤਮ ਹੋ ਜਾਂਦੀ ਹੈ। ਪਰ ਜੇ ਮਨ ਅੰਦਰੋਂ ਸ਼ਾਂਤ ਨਹੀਂ, ਤਾਂ ਗੁਰਦੁਆਰਾ ਵੀ ਕੇਵਲ ਇੱਕ ਥਾਂ ਹੀ ਰਹਿ ਜਾਂਦਾ ਹੈ।
ਜਦੋਂ ਅਸੀਂ ਨਿਮਰਤਾ ਨਾਲ ਗੁਰਦੁਆਰੇ ਆਉਂਦੇ ਹਾਂ, ਗੁਰੂ ਸਾਨੂੰ ਆਪਣੇ ਨੇੜੇ ਬਿਠਾ ਲੈਂਦਾ ਹੈ। ਜੋ ਵੱਡਾ ਬਣ ਕੇ ਆਉਂਦਾ ਹੈ, ਉਹ ਖਾਲੀ ਹੋ ਜਾਂਦਾ ਹੈ। ਜੋ ਛੋਟਾ ਬਣ ਕੇ ਆਉਂਦਾ ਹੈ, ਉਹ ਅਮੀਰ ਹੋ ਕੇ ਜਾਂਦਾ ਹੈ। ਗੁਰਦੁਆਰੇ ਵਿੱਚ ਕਈ ਵਾਰ ਅਸੀਂ ਫੋਟੋਆਂ ਲੈਣਾ ਜਾਂ ਫਿਰ ਦਿਖਾਵਾ ਕਰਨ ਲੱਗ ਜਾਂਦੇ ਹਾਂ, ਪਰ ਗੁਰੂ ਦੇ ਦਰ 'ਤੇ ਦਿਖਾਵੇ ਦੀ ਕੋਈ ਥਾਂ ਨਹੀਂ। ਉਹ ਥਾਂ ਹੈ ਸ਼ਰਧਾ ਦੀ, ਚੁੱਪ ਦੀ ਤੇ ਅੰਦਰੂਨੀ ਮਿਲਾਪ ਦੀ। ਤਸਵੀਰ ਉਦੋਂ ਖੂਬਸੂਰਤ ਬਣਦੀ ਹੈ ਜਦੋਂ ਦਿਲ ਵਿੱਚ ਰੌਸ਼ਨੀ ਜਾਗਦੀ ਹੈ। ਉਹ ਚਮਕ ਜੋ ਅੰਦਰੋਂ ਆਉਂਦੀ ਹੈ, ਕੈਮਰਾ ਉਸ ਨੂੰ ਕੈਪਚਰ ਨਹੀਂ ਕਰ ਸਕਦਾ। ਜਦੋਂ ਅਸੀਂ ਗੁਰਦੁਆਰੇ ਵਿੱਚ ਬੈਠ ਕੇ ਅਰਦਾਸ ਕਰਦੇ ਹਾਂ, ਉਦੋਂ ਉਹ ਸਿਰਫ ਬੋਲ ਨਹੀਂ ਹੁੰਦੇ, ਉਹ ਰੂਹ ਦੀ ਪੁਕਾਰ ਹੁੰਦੀ ਹੈ। ਗੁਰੂ ਸਾਹਿਬ ਸਾਡੀ ਹਰ ਅਰਦਾਸ ਸੁਣਦਾ ਹੈ, ਪਰ ਕਦੇ-ਕਦੇ ਜਵਾਬ ਸ਼ਬਦਾਂ ਵਿੱਚ ਨਹੀਂ, ਸ਼ਾਂਤੀ ਵਿੱਚ ਮਿਲਦਾ ਹੈ। ਉਹ ਸ਼ਾਂਤੀ ਜੋ ਦੱਸਦੀ ਹੈ ਕਿ ਗੁਰੂ ਨੇ ਸੁਣ ਲਿਆ ਹੈ। ਗੁਰਦੁਆਰੇ ਤੋਂ ਬਾਹਰ ਨਿਕਲਦਿਆਂ ਵੀ ਹਾਜ਼ਰੀ ਜਾਰੀ ਜਾਰੀ ਰਹਿੰਦੀ ਹੈ। ਜਿਵੇਂ ਅੰਦਰ ਅਦਬ ਰੱਖਿਆ, ਉਵੇਂ ਹੀ ਬਾਹਰ ਵੀ ਰੱਖੋ। ਜਿਵੇਂ ਉੱਥੇ ਸੇਵਾ ਕੀਤੀ, ਉਵੇਂ ਘਰ ਵਿੱਚ ਵੀ ਸੇਵਾ ਦਾ ਭਾਵ ਰੱਖੋ। ਜਿਵੇਂ ਗੁਰਬਾਣੀ ਸੁਣੀ, ਉਵੇਂ ਹੀ ਹਰ ਇਨਸਾਨ ਦੀ ਗੱਲ ਵੀ ਬੜੇ ਪਿਆਰ ਨਾਲ ਸੁਣਿਆ ਕਰੋ। ਗੁਰੂ ਨੇ ਸਿੱਖੀ ਨੂੰ ਸਿਰਫ ਗੁਰਦੁਆਰੇ ਤੱਕ ਸੀਮਤ ਨਹੀਂ ਰੱਖਿਆ, ਸਿੱਖੀ ਨੂੰ ਜੀਵਨ ਬਣਾਉਣ ਲਈ ਕਿਹਾ ਹੈ। ਹਿਰਦੇ ਵਿੱਚ ਸ਼ੁਕਰਾਨਾ ਸਭ ਤੋਂ ਵੱਡਾ ਪਾਠ ਹੈ। ਜਦੋਂ ਅਸੀਂ ਗੁਰਦੁਆਰੇ ਆ ਕੇ ਕਹਿੰਦੇ ਹਾਂ ਧੰਨਵਾਦ, ਉਦੋਂ ਗੁਰੂ ਦੀ ਰਜ਼ਾ ਅੰਦਰੋਂ ਸਮਝ ਆਉਣ ਲੱਗਦੀ ਹੈ। ਦੁੱਖ ਹੋਵੇ ਜਾਂ ਸੁੱਖ, ਹਰ ਹਾਲਤ ਵਿੱਚ ਜੇ ਮਨ ਸ਼ੁਕਰ ਕਰਨਾ ਸਿੱਖ ਲਵੇ, ਤਾਂ ਜੀਵਨ ਸਦਾ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਜਦੋਂ ਮਨ ਚੁੱਪ ਹੋ ਜਾਂਦਾ ਹੈ, ਅਹੰਕਾਰ ਢਹਿ ਜਾਂਦਾ ਹੈ ਤੇ ਦਿਲ ਵਿੱਚ ਗੁਰੂ ਦੀ ਜੋਤ ਮਹਿਸੂਸ ਹੁੰਦੀ ਹੈ। ਉਦੋਂ ਪਤਾ ਲੱਗਦਾ ਹੈ ਕਿ ਅਸਲ ਹਾਜ਼ਰੀ ਕੀ ਹੁੰਦੀ ਹੈ। ਗੁਰਦੁਆਰਾ ਉਹ ਥਾਂ ਨਹੀਂ ਜਿੱਥੇ ਅਸੀਂ ਜਾਂਦੇ ਹਾਂ, ਗੁਰਦੁਆਰਾ ਉਹ ਅਵਸਥਾ ਹੈ ਜਿੱਥੇ ਗੁਰੂ ਸਾਡੇ ਅੰਦਰ ਵਸ ਜਾਂਦਾ ਹੈ। ਜਦੋਂ ਅਸੀਂ ਨਾਮ ਦੇ ਰੰਗ ਵਿੱਚ ਰੰਗੇ ਜਾਂਦੇ ਹਾਂ, ਸਾਡੀ ਹਰ ਸਾਹ ਅਰਦਾਸ ਬਣ ਜਾਂਦੀ ਹੈ। ਹੇ ਗੁਰੂ, ਜਦੋਂ ਵੀ ਤੇਰੇ ਦਰ 'ਤੇ ਆਵਾਂ, ਮੇਰਾ ਮਨ ਨਿਰਮਲ ਹੋ ਜਾਵੇ, ਮੇਰੀ ਨਜ਼ਰ ਪਵਿੱਤਰ ਰਹੇ, ਮੇਰਾ ਦਿਲ ਸ਼ੁਕਰਾਨੇ ਨਾਲ ਭਰਿਆ ਰਹੇ, ਕਦੇ ਵੀ ਅਦਬ ਦੀ ਘਾਟ ਨਾ ਹੋਵੇ। ਮੇਰੀ ਹਾਜ਼ਰੀ ਸੱਚੀ ਬਣ ਜਾਵੇ, ਸਿਰਫ ਰਿਵਾਜ ਨਹੀਂ, ਸੱਚਾ ਮਿਲਾਪ ਹੋ ਜਾਵੇ ਤੇਰੇ ਨਾਲ। ਜੋ ਇਹ ਸਮਝ ਲੈਂਦਾ ਹੈ ਕਿ ਗੁਰਦੁਆਰੇ ਦੀ ਹਾਜ਼ਰੀ ਗੁਰੂ ਨਾਲ ਮਿਲਾਪ ਦਾ ਦਰਵਾਜ਼ਾ ਹੈ, ਉਸ ਦੀ ਜ਼ਿੰਦਗੀ ਅਰਦਾਸ ਬਣ ਜਾਂਦੀ ਹੈ ਤੇ ਉਸ ਦਾ ਹਰ ਕਦਮ ਚਾਨਣ ਬਣ ਜਾਂਦਾ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।